ਇਹ ਦੋਸਤੋ, ਆਪਾਂ ਫ੍ਰੀ ਦੇ ਵਿੱਚ ਲੋਕਾਂ ਨੂੰ ਖਾਜ ਵਾਸਤੇ ਮੱਲਮ ਤਿਆਰ ਕਰ ਰਹੇ ਹਾਂ, ਜਿਨ੍ਹਾਂ ਨੇ ਆਪਾਂ ਨੂੰ ਦੇਸੀ ਘਿਓ ਦਿੱਤਾ ਸੀਗਾ ਫ੍ਰੀ ਦੇ ਵਿੱਚ। ਆਪਾਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ, ਫ੍ਰੀ ਆਪਾਂ ਦੇਸੀ ਘਿਓ ਦੀ ਮੱਲਮ ਤਿਆਰ ਕਰਨ ਦੇ ਰਹੇ ਹਾਂ। ਜਿਵੇਂ ਆ ਧੂੰਆਂ ਉੱਡ ਰਿਹਾ ਨਾ, ਐਦਾਂ ਤੁਹਾਡਾ ਚਮੜੀ ਦਾ ਰੋਗ ਉੱਡ ਜੂਗਾ, ਖਤਮ ਹੋ ਜੂ ਬਿਲਕੁਲ। ਤੇ ਬਹੁਤ ਘੈਂਟ ਚੀਜ਼ ਤਿਆਰ ਕਰ ਰਹੇ ਹਾਂ ਦੇਸੀ ਘਿਓ ਦੇ ਵਿੱਚ। ਇਹਦਾ ਦੇਸੀ ਘਿਓ ਦਾ ਤੇਲ ਬਣਾ ਰਹੇ ਹਾਂ ਆਪਾਂ, ਠੀਕ ਹੈ ਜੀ। ਤੇ ਜਿਨ੍ਹਾਂ ਨੂੰ ਖਾਜ ਦੀ ਕੋਈ ਵੀ ਪ੍ਰੋਬਲਮ ਹੈ, ਜਿਹੜੇ ਲੋਕ ਕਹਿੰਦੇ ਆ ਵੀ ਜਿੰਨਾ ਚਿਰ ਅਸੀਂ ਦਵਾਈ ਲੈਂਦੇ ਆ ਉਨਾ ਚਿਰ ਠੀਕ ਹੋ ਜਾਂਦੇ ਆ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ, ਮਤਲਬ ਲੋਕਾਂ ਨੂੰ ਇਹ ਪ੍ਰੋਬਲਮ ਹੈ ਜਿਹੜੀ ਬਹੁਤ ਜ਼ਿਆਦਾ ਗੀ। ਆਪਣੀ ਦਵਾਈ ਖਾਧੀ ਹੋਈ ਨਾਲ ਦੁਬਾਰਾ ਪ੍ਰੋਬਲਮ ਨਹੀਂ ਹੋਊ ਉਹਨਾਂ ਦੀ ਜ਼ਿੰਦਗੀ 'ਚ, ਉਹਨਾਂ ਦੀ ਜੜ ਪੱਟੀ ਜਾਊ, ਜੜ ਖਤਮ ਹੋ ਜਾਊਗੀ। ਕਿਉਂਕਿ ਜਿੰਨਾ ਚਿਰ ਤੁਹਾਡੀ ਜੜ ਨਹੀਂ ਖਤਮ ਹੁੰਦੀ, ਉਨਾ ਚਿਰ ਤੁਹਾਡਾ ਰੋਗ ਨਹੀਂ ਖਤਮ ਹੁੰਦਾ। ਕਿਉਂਕਿ ਤੁਸੀਂ ਸਟੀਰੋਇਡ, ਕੈਮੀਕਲ, ਟੂਪਾਂ ਜਾਂ ਹੋਰ ਚੀਜ਼ਾਂ ਵਰਤ ਰਹੇ ਹੋ, ਕਰੀਮਾਂ, ਤੇ ਉਹ ਤੁਹਾਡੇ ਰੋਗ ਨੂੰ ਦਬਾ ਦਿੰਦੀ ਹੈ। ਜਿਵੇਂ ਆਪਾਂ ਸਪਰਿੰਗ ਨੂੰ ਦੱਬ ਲੈਂਦੇ ਆ ਨਾ, ਜਦੋਂ ਸੜਦੇ ਆ ਤੇ ਐਂ ਭਾਂਬੜ ਵਾਂਗੂ ਮਤਲਬ ਉੱਪਰ ਨੂੰ ਉੱਠਦਾ, ਉਸੇ ਤਰ੍ਹਾਂ ਹੀ ਅੰਗਰੇਜ਼ੀ ਦਵਾਈਆਂ ਨੇ ਜਾਂ ਜਿਹੜੀਆਂ ਆਪਾਂ ਟੂਪਾਂ ਟਾਪਾਂ ਵਰਤਦੇ ਆ। ਕੋਈ ਵੀ ਹੋਵੇ ਤੁਹਾਨੂੰ ਪ੍ਰੋਬਲਮ, ਚਮੜੀ ਦਾ ਰੋਗ ਬਿਲਕੁਲ ਖਤਮ ਹੋ ਜੂ। ਇਹ ਤਾਂ ਬਹੁਤ ਛੋਟੀ ਚੀਜ਼ ਹੈ, ਗਰਮੀ ਹੈ, ਪਿੱਤ ਪ੍ਰਕਿਰਤੀ ਵੱਧ ਜਾਂਦੀ ਹੈ, ਹੋਰ ਗੱਲ ਕੁਝ ਨਹੀਂ ਹੈਗੀ, ਠੀਕ ਹੈ ਜੀ। ਹਾਂਜੀ, ਜਿਹੜੀ ਆਪਾਂ ਮੱਲਮ ਤਿਆਰ ਕਰਨ ਲੱਗੇ ਆ ਦੇਸੀ ਘਿਓ ਦੇ ਵਿੱਚ, ਬਿਲਕੁਲ ਤਿਆਰ ਹੋ ਗਈ ਤੇ ਇਦਾਂ ਤਿਆਰ ਹੋਈ ਵੀ ਹੈ ਤੇ ਆ ਤੇਲ ਬਿਲਕੁਲ ਬਣ ਚੁੱਕਿਆ, ਤੁਸੀਂ ਦੇਖ ਸਕਦੇ ਹੋ।